ਉਹਨਾਂ ਦੇ ਸ਼ਰੀਕਾ ਬਰਾਦਰੀ ਨੇ ਔਗਣ ਹੀ ਵੇਖੇ ਨਾ ਜੀ ਗੁਰੂ ਰਾਮਦਾਸ ਪਿਤਾ ਜੀ ਦੇ ਵਿੱਚੋਂ, ਬਚਪਨ ਵਿੱਚ ਭਾਈ ਜੇਠਾ ਜੀ ਦੇ ਵਿੱਚੋਂ ਔਗਣ ਹੀ ਵੇਖੇ ਨਾ ਵੀ ਇਹ ਤਾਂ ਯਤੀਮ ਹੋ ਗਿਆ ਜੀ, ਇਹ ਤੇ ਇਹਨੇ ਤਾਂ ਹੁਣ ਮੰਗਦੇ ਰਹਿਣਾ ਜੀ, ਮੰਗਦੇ ਹੀ ਰਹਿਣਾ। ਕਿਸੇ ਨੇ ਨਹੀਂ ਪੁੱਛਿਆ, ਬਾਸਰਕੇ ਨਾਨੀ ਨਾਨੀ ਲੈ ਆਈ। ਬਾਸਰਕੇ ਤੋਂ ਗੁਰੂ ਅਮਰਦਾਸ ਪਿਤਾ ਜੀ ਗੋਇੰਦਵਾਲ ਸਾਹਿਬ ਇਸ ਪਰਿਵਾਰ ਨੂੰ ਲੈ ਆਏ। ਹੁਣ ਉੱਥੇ ਹੀ ਪਲੇ, ਉੱਥੇ ਹੀ ਵੱਡੇ ਹੋ ਗਏ, ਇੰਨੀ ਸੇਵਾ ਕੀਤੀ, ਇੰਨਾ ਪ੍ਰਮਾਤਮਾ ਦੀ ਭਜਨ ਬੰਦਗੀ ਕੀਤੀ, ਤੇ ਗੁਰੂ ਅਮਰਦਾਸ ਪਿਤਾ ਜੀ ਨੇ ਆਪਣੇ ਜਿਗਰ ਦਾ ਟੁਕੜਾ ਵੀ ਦੇ ਦਿੱਤਾ ਜੀ, ਬੀਬੀ ਭਾਨੀ ਜੀ ਦਾ ਰਿਸ਼ਤਾ ਕਰ ਦਿੱਤਾ। ਗੱਲ ਹੈ ਗੁਣ ਤੇ ਔਗਣਾਂ ਦੀ। ਹੁਣ ਸ਼ਰੀਕਾ ਬਰਾਦਰੀ ਲਾਹੌਰ ਤੋਂ ਆਈ ਤੇ ਆਉਂਦਿਆਂ ਹੀ ਪਤਾ ਕੀ ਕਿਹਾ, ਕਿਉਂਕਿ ਟੋਕਰੀ ਸਿਰ ਦੇ ਉੱਤੇ ਚੁੱਕੀ ਸੀ ਤੇ ਸੇਵਾ ਕਰਦੇ ਪਏ ਸੀ, ਤੇ ਸ਼ਰੀਕਾ ਬਰਾਦਰੀ ਨੇ ਆਉਂਦੇ ਹੀ ਪਤਾ ਕੀ ਕਿਹਾ, ਕਹਿੰਦੇ ਸਾਡਾ ਜੇ ਤੂੰ ਇਸ ਤਰ੍ਹਾਂ ਹੀ ਨੱਕ ਹੀ ਵਢਾਉਣਾ ਸੀ, ਸਹੁਰਿਆਂ ਦੇ ਘਰ ਨੌਕਰਾਂ ਦੇ ਵਾਂਗ ਟੋਕਰੀਆਂ ਢੋਂ ਢੋਂਦਾ ਪਿਆ ਆ, ਜੇ ਇਸ ਤਰ੍ਹਾਂ ਹੀ ਤੂੰ ਸਾਡਾ ਨੱਕ ਹੀ ਵਢਾਉਣਾ ਸੀ ਸ਼ਰੀਕਾ ਬਰਾਦਰੀ ਦੇ ਵਿੱਚ, ਤੂੰ ਜਦੋਂ ਤੇਰੇ ਮਾਂ ਪਿਓ ਮਰੇ ਸੀ ਤੂੰ ਵੀ ਉਦੋਂ ਕਿਉਂ ਨਾ ਚਲਾ ਗਿਆ। ਦੇਖੋ ਔਗਣ ਵੇਖੇ ਜੀ, ਔਗਣ ਵੇਖੇ। ਤੇ ਗੁਰੂ ਅਮਰਦਾਸ ਪਿਤਾ ਜੀ ਦੇ ਸਾਹਮਣੇ ਇਹ ਗੱਲ ਕਹੀ ਤੇ ਗੁਰੂ ਅਮਰਦਾਸ ਪਿਤਾ ਜੀ ਕੁਝ ਬੋਲਣ ਲੱਗੇ ਤੇ ਗੁਰੂ ਰਾਮਦਾਸ ਪਿਤਾ ਜੀ ਜਿਹੜੇ ਗੁਣਾਂ ਦੇ ਗ੍ਰਾਹਕ ਨੇ ਨਾ, ਜਿਹੜੇ ਗੁਣਾਂ ਦੇ ਨਾਲ ਰਤਨਾਂ ਨਾਲ ਭਰਪੂਰ ਨੇ, ਹੱਥ ਜੋੜੇ ਦੋਵੇਂ, ਕਹਿੰਦੇ ਪਾਤਸ਼ਾਹ ਮੇਰੇ ਨੇ, ਮੇਰੇ ਆਪਣੇ ਨੇ, ਮੇਰੇ ਆਪਣੇ ਨੇ। ਗੁਰੂ ਅਮਰਦਾਸ ਪਿਤਾ ਜੀ ਨੇ ਫਿਰ ਉੱਥੇ ਬਚਨ ਕੀਤੇ, ਕਹਿੰਦੇ ਜਿਹਨੂੰ ਤੁਸੀਂ ਕਹਿੰਦੇ ਜੇ ਨਾ ਨੱਕ ਵਢਾ ਦਿੱਤਾ, ਸਾਡੀ ਬੇਇੱਜ਼ਤੀ ਕਰਾ ਦਿੱਤੀ ਤੂੰ, ਕਹਿੰਦੇ ਜੇ ਇਹ ਬੰਸ ਜਨਮ ਨੇ ਧਾਰੈ, ਕਹਿੰਦੇ ਜੇ ਤੁਹਾਡੀ ਵੰਸ਼ ਦੇ ਵਿੱਚ ਜਨਮ ਨਾ ਨਾ ਲੈਂਦੇ, ਗਰਤ ਨਰਕ ਮੈਂ ਪਿੱਤਰ ਤੁਮਾਰੇ, ਕਹਿੰਦੇ ਸਾਰੇ ਤੁਹਾਡੇ ਪਿੱਤਰ ਵੱਡੇ ਵਡੇਰਿਆਂ ਨੇ ਨਰਕਾਂ ਦੇ ਵਿੱਚ ਪੈਣਾ ਸੀ, ਸ਼ੁਕਰ ਕਰੋ ਤੁਹਾਡੀ ਵੰਸ਼ ਦੇ ਵਿੱਚ ਇਹਦਾ ਜਨਮ ਹੋਇਆ ਹੈ, ਇਹਦਾ ਜਨਮ ਹੋਇਆ ਹੈ। ਵੇਖ ਲਓ ਗੁਰੂ ਰਾਮਦਾਸ ਪਿਤਾ।